ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਸਾਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਹਰ ਸਾਲ ਦੀ ਤਰ੍ਹਾਂ ਵੀ ਇਸ ਵਾਰੀ ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਪੂਰੇ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਗੱਲ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਹੈ ਕਿ ਦੂਰੋਂ ਆਉਣ ਵਾਲੀਆਂ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਜਿਸ ਦੇ ਚੱਲਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਨਾਲ ਇੱਕ ਮੀਟਿੰਗ ਵੀ ਕੀਤੀ ਗਈ। ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਦੇ ਡੀਸੀ ਪਰਨੀਤ ਸ਼ੇਰਗਿੱਲ ਅਤੇ ਜ਼ਿਲ੍ਹਾ ਪੁਲਿਸ ਮੁਖੀ ਹਰਜੋਤ ਕੌਰ ਗਰੇਵਾਲ ਸਮੇਤ ਸਮੁੱਚੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਰਹੇ। ਐਡਵੋਕੇਟ ਧਾਮੀ ਨੇ ਕਿਹਾ ਕਿ ਇਸ ਵਾਰੀ ਨਗਰ ਕੀਰਤਨ ਦੀਆਂ ਤਿਆਰੀਆਂ ਪਹਿਲਾਂ ਤੋਂ ਹੀ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਨਗਰ ਕੀਰਤਨ ਦੇ ਸਮੇਂ ਜਦੋਂ ਪਾਲਕੀ ਸਾਹਿਬ ਦੇ ਅੱਗੇ ਝਾੜੂ ਫੇਰੇ ਜਾਂਦੇ ਨੇ ਤਾਂ ਉਸ ਦੇ ਨਾਲ ਉੱਡਣ ਵਾਲਾ ਗਰਦਾ ਨਾਲੇ ਤਾਂ ਸੰਗਤਾਂ ਉੱਤੇ ਪੈਂਦਾ ਹੈ ਤੇ ਨਾਲੇ ਗੁਰੂ ਸਾਹਿਬ ਦੇ ਉੱਤੇ ਵੀ ਜਿਹੜਾ ਗਰਦਾ ਆ ਉਹ ਨਾ ਪਵੇ, ਇਸ ਗੱਲ ਦਾ ਪੂਰਾ ਪੂਰਾ ਖਿਆਲ ਰੱਖਿਆ ਗਿਆ ਹੈ, ਜਿਸ ਕਰਕੇ ਪਹਿਲਾਂ ਹੀ ਪਾਣੀ ਦਾ ਛਿੜਕਾਅ ਕਰਕੇ ਰਸਤੇ ਨੂੰ ਸਾਫ਼ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੇ ਇਸ ਪਵਿੱਤਰ ਸ਼ਹੀਦੀ ਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਬੜੇ ਵੱਡੇ ਪੱਧਰ ਤੇ ਜਿਹੜੀ ਸ਼ਹੀਦੀ ਸਭਾ ਸਾਡੀ, ਜਿਹਦੀ ਪ੍ਰਾਰੰਭਤਾ ਕੱਲ੍ਹ ਪਰਿਵਾਰ ਵਿਛੋੜੇ ਤੋਂ ਕੀਤੀ ਆ, ਇੱਥੇ 26 ਤੇ 27 ਤੇ 28 ਦਸੰਬਰ ਨੂੰ 3 ਦਿਨ ਦਾ ਵੱਡਾ ਜੋੜ ਮੇਲਾ ਹੁੰਦਾ। ਉੱਦਾਂ ਭਾਵੇਂ ਸੰਗਤਾਂ ਆ ਅੱਜ ਵੀ ਦੇਖ ਰਹੇ ਨਿਰੰਤਰ 15 ਦਿਨ ਨਹੀਂ, ਮਹੀਨਾ ਹੀ ਤਕਰੀਬਨ ਇਹ ਸਭਾ ਦੇ ਰੂਪ ਦੇ ਵਿੱਚ ਲੋਕ ਉਹਨਾਂ ਮਹਾਨ ਸਾਡੇ ਸ਼ਹੀਦਾਂ ਨੂੰ, ਜਿਨ੍ਹਾਂ ਦੇ ਪਾਏ ਪੂਰਨਿਆਂ ਦੇ ਉੱਤੇ, ਜਿਨ੍ਹਾਂ ਦੀਆਂ ਦਿੱਤੀਆਂ ਸ਼ਹਾਦਤਾਂ ਦੇ ਉੱਤੇ ਆਪਾਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਦੇ ਬਾਰੇ ਐਡਮਿਨਿਸਟ੍ਰੇਸ਼ਨ ਦੇ ਨਾਲ, ਐਸਐਸਪੀ ਸਾਹਿਬਾਂ ਦੇ, ਡੀਸੀ ਸਾਹਿਬਾਂ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਸੀ। ਭਾਵੇਂ ਸਰਦਾਰ ਅਵਤਾਰ ਸਿੰਘ ਰੀਆ ਤੇ ਸਾਡੇ ਪੰਜੌਲੀ ਸਾਹਿਬ ਮੈਨੇਜਰ ਸਾਹਿਬ ਤੇ ਸਾਡੇ ਮੁੱਖ ਗ੍ਰੰਥੀ ਸਾਡੇ ਸਰਦਾਰ ਹਰਪਾਲ ਸਿੰਘ ਜੀ, ਗਿਆਨੀ ਹਰਪਾਲ ਸਿੰਘ ਜੀ, ਇਹ ਸਾਰੇ ਪਹਿਲਾਂ ਵੀ ਮੀਟਿੰਗਾਂ ਕਰ ਚੁੱਕੇ ਆ। ਪਰ ਕੁਝ ਸਮੱਸਿਆਵਾਂ ਜਿਹੜੀਆਂ ਉਹ ਹਰ ਸਾਲ ਦੀਆਂ ਹੁੰਦੀਆਂ, ਜਿਹਦੇ ਵਿੱਚ ਵੱਡੀ ਜੇਬ ਕਤਰੇ, ਕਿਸੇ ਦਾ ਬਟੂਆ ਕੱਢ ਲਿਆ, ਕਿਸੇ ਦਾ ਮੋਬਾਈਲ ਕੱਢ ਲਿਆ, ਉਹਦੇ ਲਈ ਉਚੇਚੇ ਤੌਰ 'ਤੇ ਐਤਕੀਂ ਯਤਨ ਕੀਤਾ ਇਹਨਾਂ ਕੋਲੋਂ ਵੀ ਵੱਧ ਤੋਂ ਵੱਧ ਫੋਰਸ ਜਿਹੜੀ ਆ ਚਿੱਟ ਕੱਪੜੀਏ ਉਹ ਇਸ ਨਗਰ ਕੀਰਤਨ ਦੇ ਵਿੱਚ ਆ ਕੇ ਹਾਜ਼ਰੀ ਭਰਨ। ਉਹ ਤੋਂ ਇਲਾਵਾ ਜਿਹੜੇ ਸਾਡੇ ਦੁੱਧ ਵਾਲੇ ਟਰਾਲੇ ਸਵੇਰੇ ਆਉਂਦੇ ਆ ਦੂਰੋਂ ਦੂਰੋਂ, ਉਹਨਾਂ ਲਈ ਵੀ ਐਡਮਿਨਿਸਟ੍ਰੇਸ਼ਨ ਨਾਲ ਇਸ ਗੱਲ ਦੀ ਬਣੀ ਸਾਡੀ ਸਾਂਝ ਪਈ 10 ਵਜੇ ਤੱਕ ਸਵੇਰ ਤੱਕ ਉਹ ਸਾਰੇ ਲੈ ਕੇ ਆਉਣ, ਯਤਨ ਕਰਨ ਵਿੱਚ 10 ਵਜੇ ਤੱਕ ਪਹੁੰਚ ਜਾਈਏ। ਕਈ ਵਾਰੀ ਕੁਛ ਸਮੱਸਿਆ ਆ ਜਾਵੇ ਤਾਂ ਉਹ ਲਈ ਚਲੋ ਫਿਰ ਵੱਖਰੇ ਤੌਰ ਦੇ ਉੱਤੇ ਇਹ ਸਾਰਾ ਪ੍ਰਬੰਧ ਕਰ ਲੈਣਗੇ। ਇੱਕ ਸਭ ਤੋਂ ਜਿਹੜਾ ਵੱਡਾ ਵੀ 3 ਦਿਨ ਇੱਥੇ ਇਸ ਸਮੁੱਚੇ ਜ਼ਿਲ੍ਹੇ ਦੇ ਵਿੱਚ ਸ਼ਰਾਬ ਅਤੇ ਮੀਟ ਦੀਆਂ ਅਤੇ ਆਂਡਿਆਂ ਦੀਆਂ ਦੁਕਾਨਾਂ ਜਿਹੜੀਆਂ, ਉਹ ਐਡਮਿਨਿਸਟ੍ਰੇਸ਼ਨ ਨੇ ਭਰੋਸਾ ਦਿੱਤਾ ਵੀ ਅਸੀਂ ਕੰਪਲੀਟ ਬੰਦ ਕਰਾਂਗੇ। ਉਹ ਤੋਂ ਇਲਾਵਾ ਸਾਡਾ ਜਿਹੜਾ ਵੱਡਾ ਪਾਰਕਿੰਗ ਦਾ, ਉਹ ਪਾਰਕਿੰਗ ਲਈ ਐਤਕੀ ਅਸੀਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵਿੱਚ ਵੀ ਗੁਰਦੁਆਰਾ ਜੋਤ ਸਰੂਪ ਵਾਲੇ ਪਾਸਿਓਂ ਉੱਥੇ 35-40 ਏਕੜ ਸਪੈਸ਼ਲ ਰੱਖੇ ਆ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਟਰਾਲੀਆਂ ਅਤੇ ਟਰੱਕ ਆ ਉਹਨਾਂ ਨੂੰ ਵੱਡੀ ਸਮੱਸਿਆ ਨਾ ਆਵੇ। ਉਹ ਤੋਂ ਇਲਾਵਾ ਉਚੇਚੇ ਤੌਰ 'ਤੇ ਐਤਕੀ ਇੱਕ ਯਤਨ ਕੀਤਾ ਗਿਆ ਭਈ ਇਹ ਜਿੱਲੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੁੰਦੀ ਆ ਅਤੇ ਅਸੀਂ ਦੇਖਦੇ ਇੱਥੋਂ ਗੁਰਦੁਆਰਾ ਸਾਹਿਬ ਤੋਂ ਮੇਨ ਸੜਕ 'ਤੇ ਆਉਣ ਨੂੰ 2 ਘੰਟੇ 2.5 ਘੰਟੇ ਲੱਗ ਜਾਂਦੇ। ਉਹਦੇ ਵਿੱਚ ਕੁਛ ਤਾਂ ਸਾਡੇ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ, ਕਿਉਂਕਿ ਉਹਨਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਹੁੰਦਾ। ਕੁਛ ਸਾਡੇ ਫਿਰ ਝਾੜੂ ਵਾਲੇ ਸੱਜਣ, ਉਹਨਾਂ ਦੀ ਸ਼ਰਧਾ ਹੁੰਦੀ ਵਿਚਾਰਿਆਂ ਦੀ, ਖਾਸ ਕਰਕੇ ਉਸ ਵੇਲੇ ਜਿਸ ਵੇਲੇ ਨਗਰ ਕੀਰਤਨ ਪ੍ਰਾਰੰਭ ਹੁੰਦਾ। ਉਹਨਾਂ ਨੂੰ ਐਤਕੀ ਅਸੀਂ ਯਤਨ ਕੀਤਾ ਵੀ ਸਵੇਰੇ ਅੰਮ੍ਰਿਤ ਵੇਲੇ ਨਗਰ ਕੀਰਤਨ ਦੀ ਪ੍ਰਾਰੰਭਤਾ ਤੋਂ ਪਹਿਲਾਂ ਹੀ ਪਾਣੀ ਆਦਿ ਛਿੜਕਾ ਕੇ ਉਹ ਝਾੜੂ ਦੀ ਸੇਵਾ ਕਰ ਲੈਣ। ਉਸ ਵੇਲੇ ਫਿਰ ਉਹ ਝਾੜੂ ਦੇ ਨਾਲ ਕਈ ਵਾਰੀ ਉਹ ਜਿਹੜੀ ਧੂੜ ਆ ਸੰਗਤਾਂ ਦੇ ਉੱਤੇ ਆਉਂਦੇ ਤਾਂ ਧੂੜ ਹੀ ਲੈਣੇ ਆ, ਪਰ ਕਈ ਵਾਰੀ ਉਹ ਸਾਡੇ ਲਈ ਬਾਧਾ ਵੀ ਬਣ ਜਾਂਦੀ ਆ। ਸੋ ਇਹ ਵੀ ਐਤਕੀ ਅਸੀਂ ਇੱਕ ਉਚੇਚੇ ਤੌਰ 'ਤੇ ਯਤਨ ਕੀਤਾ ਭਈ ਕੋਈ ਵੀ ਵਹੀਕਲ ਜਿਹੜਾ ਇੱਥੇ ਜਿਹੜੇ ਫਾਟਕ ਹੁੰਦਾ, ਫਾਟਕ ਤੋਂ ਲਿਆ ਕੇ ਮੋਹਰੇ ਕਰ ਲੈਂਦੇ, ਇਹਦੇ ਜਿੱਲੇ ਨਗਰ ਕੀਰਤਨ ਤੁਰਦਾ ਉਹਲੇ ਬਦੋ ਬਦੀ ਵਿੱਚ ਲਿਆ ਕੇ ਜਿੰਨੀ ਮਰਜ਼ੀ ਬੇਨਤੀ ਕਰੀ ਚਲੋ ਲਿਆ ਕੇ ਫਿਰ ਵਿੱਚ ਵਾੜ ਦਿੰਦੇ ਉਹਦੇ। ਉਹਦਾ ਵੀ ਯਤਨ ਕੀਤਾ ਵੀ ਉਹਨੂੰ ਚੰਗੇ ਢੰਗ ਦੇ ਨਾਲ ਹੀ ਉਹ ਵਿੱਚ ਨਾ ਆਉਣ, ਤਾਂ ਕਿ ਸੰਗਤਾਂ ਵਾਹਿਗੁਰੂ ਵਾਹਿਗੁਰੂ ਕਰਦੀਆਂ ਜਾਣ ਅਤੇ ਉਸ ਪਵਿੱਤਰ ਸਥਾਨ 'ਤੇ ਪਹੁੰਚਣ।
ਨਗਰ ਬਾਬਾ ਫਤਿਹ ਸਿੰਘ ਦੇ ਨਾਲ।
ਦੇਖੋ, ਇੱਥੇ ਕਿਉਂਕਿ ਵੱਡਾ ਸਥਾਨ ਹੋਣ ਕਰਕੇ ਜ਼ਿਲ੍ਹਾ ਬਾਅਦ 'ਚ ਬਣਿਆ, ਬਹੁਤ ਸਾਰੀਆਂ ਵੱਡੀਆਂ ਸਮੱਸਿਆਵਾਂ ਵੀ ਆ, ਜਿਨ੍ਹਾਂ ਦੇ ਵਿੱਚੋਂ ਵੱਡੀ ਸਮੱਸਿਆ ਇੱਕ ਬੱਸ ਸਟੈਂਡ ਦੀ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਕਾਰ ਨੂੰ ਵੀ ਅਪੀਲ ਕਰਦੀ ਆ ਵੀ ਤੁਸੀਂ, ਕਿਉਂਕਿ ਇਹ ਜੋਬ ਤੁਹਾਡੀ ਆ ਸਰਕਾਰੀ ਸਹੂਲਤਾਂ ਦੇਣ ਦੀ, ਅਤੇ ਬੱਸ ਸਟੈਂਡ ਕਿਉਂਕਿ ਇੱਥੇ ਹੈ ਨਹੀਂ ਲਾਗੇ, ਉਹਦੇ ਲਈ ਅਸੀਂ ਯਤਨ ਕਰਾਂਗੇ ਵੀ ਮਾਤਾ ਗੁਜਰੀ ਕਾਲਜ ਦੇ ਮੋਹਰਲੇ ਪਾਸੇ ਸਾਡੇ ਕੋਲ ਜਿਹੜੀ ਕੋਈ ਜਗ੍ਹਾ ਪਈ ਹੈ ਸਰਕਾਰ ਦੀ ਵੀ ਆ, ਉਹ ਉੱਥੇ ਜਾਂ ਤਾਂ ਆਪਣੇ ਤੌਰ ਦੇ ਉੱਤੇ, ਨਹੀਂ ਤਾਂ ਕਿਸੇ ਬਾਬਿਆਂ ਕੋਲੋਂ ਫਿਰ ਬੇਨਤੀ ਕਰਕੇ ਉਹਦਾ ਵੀ ਜ਼ਰੂਰ ਯਤਨ ਕਰਕੇ ਬੱਸ ਸਟੈਂਡ ਦੀ ਉਸਾਰੀ ਕਰਵਾਵਾਂਗੇ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਨ੍ਹਾਂ ਨੇ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ, ਮੈਡਮ ਪਰਨੀਤ ਕੌਰ ਸ਼ੇਰਗਿੱਲ ਡੀਸੀ ਸਾਹਿਬਾ ਤੇ ਡਾਕਟਰ ਹਰਜੋਤ ਕੌਰ ਗਰੇਵਾਲ ਐਸਐਸਪੀ ਸਾਹਿਬਾ, ਜਿਹੜੇ ਕਿ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਔਰ ਮੇਲੇ ਦੀਆਂ ਜਿਹੜੀਆਂ ਸਾਰੀਆਂ ਹੀ ਗਤੀਆਂ ਵਿਧੀਆਂ ਔਰ ਜਿੰਨੇ ਵੀ ਪ੍ਰੋਗਰਾਮ ਉਲੀਕੇ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਜਿਹੜੀ ਆ ਉਹ ਉਹਨਾਂ ਨਾਲ ਜਾਣਕਾਰੀ ਸਾਂਝੀ ਕੀਤੀ। ਅੱਜ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਸਮੁੱਚੀ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਜਦੋਂ ਵੀ ਤੁਸੀਂ ਵੱਧ ਤੋਂ ਵੱਧ ਨਤਮਸਤਕ ਹੋਣ ਵਾਸਤੇ ਇਸ ਸ਼ਹੀਦੀ ਜੋੜ ਮੇਲੇ ਤੇ ਆਉਣਾ, ਆਪਣੇ ਬੱਚਿਆਂ ਨੂੰ ਲੈ ਕੇ ਆਉਣਾ। ਤੁਸੀਂ ਬਹੁਤ ਸਾਰੇ ਖਿਡੌਣੇ ਵਗੈਰਾ ਹੋਰ ਬਹੁਤ ਖਰੀਦਦੇ ਹੋ, ਪਰ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਹਿਬਜ਼ਾਦਿਆਂ ਦੇ ਇਤਿਹਾਸ ਦੀਆਂ ਕਿਤਾਬਾਂ ਇੱਥੋਂ ਲੈ ਕੇ ਜਾਈਏ ਔਰ ਉਹਨਾਂ ਨੂੰ ਉਹਦੇ ਵਿੱਚ ਬੱਚਿਆਂ ਨੂੰ ਆਪਾਂ ਇਤਿਹਾਸ ਪੜ੍ਹਾਈਏ, ਤਾਂ ਕਿ ਜਿਹੜਾ ਸਾਡਾ ਸਿੱਖੀ ਦਾ ਇਤਿਹਾਸ ਹੈ, ਹੋਰ ਬੱਚੇ ਬੜੇ ਗੌਰ ਨਾਲ ਉਸ ਸਿੱਖੀ ਦੇ ਸਿਧਾਂਤਾਂ 'ਤੇ ਚੱਲ ਸਕਣ। ਸੋ ਮੈਂ ਸਮੁੱਚੀਆਂ ਗੁਰੂ ਨਾਨਕ ਲੇਵਾ ਸੰਗਤਾਂ ਦਾ, ਡੀਸੀ ਸਾਹਿਬਾ ਦਾ, ਐਸਐਸਪੀ ਸਾਹਿਬਾ ਦਾ ਅਤੇ ਸਾਰੇ ਹੀ ਸਟਾਫ ਦਾ, ਜਿੰਨੇ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀਗੇ, ਮਾਨਯੋਗ ਹਰਜਿੰਦਰ ਸਿੰਘ ਧਾਮੀ ਸਾਹਿਬ, ਕਰਨੈਲ ਸਿੰਘ ਪੰਜੋਲੀ, ਰਵਿੰਦਰ ਸਿੰਘ ਖਾਲਸਾ ਜੀ, ਮੈਨੇਜਰ ਸਾਹਿਬ ਸੁਖਵਿੰਦਰ ਸਿੰਘ ਜੀ, ਸਕੱਤਰ ਸਾਹਿਬ ਸਿਮਰਨਜੀਤ ਸਿੰਘ ਸਕੱਤਰ ਅਤੇ ਸਮੁੱਚੇ ਸਟਾਫ ਦਾ ਮੈਂ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਰਲ ਕੇ ਮੇਲੇ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾਵਾਂ ਕਰੀਏ ਔਰ ਜਿੰਨੀਆਂ ਵੀ ਉਣਤਾਈਆਂ ਨੇ ਉਹਨਾਂ ਨੂੰ ਦੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫ਼ਤਹਿਗੜ੍ਹ ਸਾਹਿਬ ਤੋਂ live tej channel ਦੇ ਲਈ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।